ਇੱਕ ਨਾ ਕਨਾਲੀ ਦੇਖਿਆ ਸੌਰਵ ਜੋਸ਼ੀ ਦੀ ਵੀਡੀਓ ਵਿੱਚ ਤੇ ਸੇਮ ਟੂ ਸੇਮ ਉਹਦੀ ਕਾਪੀ ਹੈ। ਦੇਖੋ, ਆਹ ਉਹੀ ਚੀਜ਼ ਹੈ ਜਮੇ ਬਿਲਕੁਲ। ਆਹ ਲੈ, ਉਹੀ ਸਦਾਮੀਆਂ, ਉਹੀ ਸਭ ਕੁਝ ਉਹੀ ਆ, ਲੱਛਣ ਉਹੀ ਨੇ ਬਿਲਕੁਲ। ਆ ਦੇ ਉਹੀ, ਬਿਲਕੁਲ ਉਹੀ ਲੱਛਣ ਆ। ਲੈ ਆਹ ਲੈ, ਆਹ ਉਹੀ ਇਹਦੀ ਹਰਕਤਾਂ ਨੇ ਤੇ ਉਵੇਂ ਹੀ ਕਰਦਾ। ਦੇਖ, ਸ਼ਕਲ ਵੀ ਉਹੀ ਆ, ਹਰਕਤਾਂ ਵੀ ਉਹੀ ਨੇ ਕਨਾਲੀ ਵਾਲੀਆਂ। ਦੇਖੋ, ਕਨਾਲੀ 2 ਆ ਇਹ, ਕਨਾਲੀ 2। ਲੱਛਣ ਦੇਖ ਲਓ ਕੀ ਕਰ ਰਿਹਾ, ਦੇਖਾ ਦੇ ਹਨਾ। ਆਪਾਂ ਆ ਗਏ ਘਰੇ, ਘਰੇ ਪਹੁੰਚ ਗਏ ਤੇ ਦਲਜੀਤ ਵੀ ਉੱਠ ਗਿਆ। ਦੇਖੋ, ਆ ਦੇਖ, ਵਧੀਆ ਸਫ਼ਰ ਕੱਢਿਆ ਇਹਨੇ ਵੀ, ਸੋ ਕੇ ਆ ਉੱਠ ਗਿਆ। ਹੁਣ ਘਰੇ ਆ ਗਏ ਆਪਾਂ। ਦੇਖੋ, ਸਬਜ਼ੀ ਨੂੰ ਲੱਗ ਗਏ ਤੜਕੇ ਲੱਗਣ ਤੇ ਨਾਲ ਹੀ ਨਾਟਕ ਚੱਲ ਰਿਹਾ। ਦੇਖੋ ਵੈਬ ਸੀਰੀਜ਼।
ਆਲੂ ਬੈਂਗਣ।
ਆਲੂ ਬੈਂਗਣ ਬਣ ਰਹੇ ਜੀ, ਆਲੂ ਬੈਂਗਣ। ਆ ਜਾ, ਆ ਜਾ ਟੀਡੀ, ਆ ਜਾ, ਆ ਜਾ, ਆ ਜਾ, ਖੇਡ ਰਹੀ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆਏ, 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 ਆਏ। ਇਹ ਮਲਾਂਗਾ ਸਾਡਾ ਦੇ ਅੱਖੇ, ਆ ਜਾ, ਆ ਜਾ, ਆ ਲੈ, ਆ ਲੈ, ਆਏ, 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 ਆਏ। ਸਾਕਸ਼ੀ ਨਾਲ ਦੇਖਦੇ ਆ, ਖੇਡਦੀ ਆ, ਦੇਖੋ। ਨਹੀਂ, ਨਹੀਂ, ਸਾਕਸ਼ੀ ਨਾਲ ਨਹੀਂ ਖੇਡਦੀ।
ਜਦ ਬੈੱਡ ਤੇ ਹੁੰਦੀ ਹੈ ਜਦ।
ਕਿਉਂ? ਮੈਂ ਕਹਿੰਦਾ ਕੇਕ। ਹੋ ਗਈ ਹੈ ਲੱਸੀ ਤਿਆਰ। ਲੱਸੀ ਦੇਖੋ, ਕਿੰਨੀ ਗਾੜ੍ਹੀ ਲੱਸੀ ਆ। ਕੀ ਕਰ ਰਹੇ ਦੇਖ, ਆ ਦਲਜੀਤ ਪਿਆ ਲੁਕਿਆ। ਦੇਖੋ, ਦਲਜੀਤ ਐ ਰਜਾਈ ਲੈ ਕੇ ਪੈ ਗਿਆ। ਹੁਣ ਅਸੀਂ ਬਲੌਗ ਦਾ ਆਨੰਦ ਦੇਖੋ, ਆ ਚੱਲ ਰਿਹਾ XYZ ਵਾਲਾ। ਦੇਖੋ ਕਿਸ ਤਰ੍ਹਾਂ ਬਣਾ ਰਿਹਾ।
ਮੋਟੋ ਨੇ ਇਸ ਕੁੱਤੀ ਦੀ ਫਰਾਕ ਬਣਾ ਦਿੱਤੀ ਸ਼ੈਫੀ ਦੀ। ਆਹ ਦੇਖੋ, ਮੋਟੋ ਦੀ ਗੋਦੀ 'ਚ ਸੋਈ ਹੋਈ ਆ ਸ਼ੈਫੀ। ਆਹ ਦੇਖੋ, ਕਿੰਨੀ ਸੋਹਣੀ ਫਰਾਕ ਬਣਾਈ ਏ।
ਆਹ ਦੇਖੋ, ਸਾਡੇ ਜਿਹੜਾ ਸਾਇੰਟਿਸਟ ਆ ਨਾ ਇੱਕ, ਉਹਦੇ ਲੱਛਣ ਦੇਖ ਲਓ, ਹਾਲ ਆ ਦੇਖੋ ਕੀ ਕਰਿਆ ਪਿਆ, ਹਾਲ ਦੇਖੋ ਘਰ ਦਾ। ਰਿਹਾ ਬੰਦਾ, ਇਹਨੇ ਪਾਇਆ ਸਾਰਾ ਖਲਾਰਾ। ਦੇਖੇ, ਇਹਨੇ ਬੰਦੇ ਨੇ ਖਲਾਰਾ ਪਾ ਰੱਖਿਆ ਸਾਰਾ ਘਰੇ। ਹਾਂਜੀ, ਮੋਟੋ ਨੇ ਨਾ ਗੋਦੀ 'ਚ ਚੱਕ ਰੱਖਿਆ, ਦੇਖ ਲੈ, ਛੋਟੀ ਜਿਹੀ ਬੱਚੀ ਉਹ ਪਾ ਕੇ ਉਹਦੇ ਫਰਾਕ ਅੱਜ। ਹਾਂਜੀ, ਹੁਣ ਵਿਹਲੀ ਐ ਹੁਣ ਸਾਰਾ ਦਿਨ ਹੁਣ, ਕਿਉਂ ਸਕੂਲ ਤਾਂ ਜਾਣਾ ਨਹੀਂਗਾ ਹਨਾ? ਕਿੰਨੀ ਤਰੀਕ ਨੂੰ ਜਾਣਾ ਸਕੂਲ?
5।
ਅੱਜ ਵਿਹਲੇ ਨੂੰ ਕੰਮ ਕੀ ਬਣਾ ਰਿਹਾ ਓਏ?
ਹੈਂ? ਬਣਾ ਵੀ ਰਿਹਾ ਹੋਣਾ ਕੁਛ। ਹੈਂ? ਕੀ ਕਰ ਰਿਹਾ? ਮੈਨੂੰ ਦੱਸ ਦੇ ਕੁਛ, ਕੀ ਕਰ ਰਿਹਾ। ਦਲਜੀਤ ਕਰ ਰਿਹਾ ਸਬਜ਼ੀ ਦੀ ਤਿਆਰੀ ਹੈ, ਦੇਖੋ ਪਿਆਜ਼ ਲੱਗ ਰਿਹਾ ਚੀਰਨ। ਲਾਈਟ ਮਚਾ ਦੇ ਦਲਜੀਤ ਕਹਿੰਦਾ ਲਾਈਟ। ਤੇ ਆਹ ਲੋ ਜੀ, ਲੱਗਿਆ ਦਲਜੀਤ ਪਿਆਜ਼ ਚੀਰਨ। ਬੈੱਡਾਂ ਦੇ ਉੱਪਰ ਹੀ ਬੈਠ ਗਿਆ, ਦੇਖ ਲੈ ਪਿਆਜ਼ ਚੀਰਨ। ਬੈੱਡ ਖਰਾਬ ਕਰੇਗਾ। ਆਹ ਲੋ ਜੀ। ਕੀ ਬਣਾ ਰਿਹਾ ਓਏ? ਹੈਂ?
ਹੈਂ?
ਸਬਜ਼ੀ ਕੈਸੀ ਬਣਾ ਰਿਹਾ?
ਛੋਲੇ।
ਹੈਂ?
ਆਲੂ ਛੋਲੇ।
ਆਲੂ ਛੋਲੇ?
ਹਾਂ।
ਬਣਾ ਲੇਗਾ? ਹੈਂ? ਆਲੂ ਤੇ ਛੋਲੇ ਉਬਾਲੇ ਪਏ ਨੇ। ਮੋਬਾਈਲ ਨਾ ਤੋੜ ਦੀਂ। ਹੈਂ? ਇਹ ਦੇਖੋ ਮੋਟੋ ਪੂਰੀ ਜ਼ਬਰਦਸਤ ਕੋਸ਼ਿਸ਼ ਕਰਦੀ ਹੋਈ, ਦੇਖ। ਆ ਲਓ ਜੀ।
ਆਜਾ, ਆਜਾ।
ਓਏ, ਉਹਦੇ ਵਿਚਾਰੀ ਦਾ ਪਾਗਲ ਬਣਾ ਰੱਖਿਆ ਛੋਟੇ ਜਿਹੇ ਬੱਚੇ ਦਾ ਇਹਨਾਂ ਨੇ। ਉਹਦੇ ਪੈਰਾਂ 'ਚ ਉਲਝਾ ਰੱਖਿਆ, ਦੇਖ ਲੈ ਜਿਹੜੀ ਕੋਟੀ ਬਣਾਈ ਹੈ, ਕਿਹਨੇ ਬਣਾਈ ਹੈ ਜੇ?
ਮੰਮੀ ਨੇ।
ਹੈਂ?
ਮੰਮੀ ਨੇ।
ਛੋਟਾ ਜਿਹਾ ਨੰਨਾ ਮੁੰਨਾ ਜਿਹਾ ਬਣਾ ਰੱਖਿਆ ਬੱਚਾ ਇਹਨਾਂ ਦਾ। ਆਹ ਤਾਰਾਂ ਛਿੱਲਦਾ ਫਿਰ ਮੂੰਹ ਨਾਲ ਇਹਦੇ।
ਆ ਦੇਖੋ, ਕੰਬਲ ਲੱਗ ਰਹੀ ਹੈ।
ਦੇਖ ਬਾਂਦਰ ਜਿਹਾ, ਦੇਖੀ ਕਿਵੇਂ ਬਣਾ ਰੱਖਿਆ, ਦੇਖ। ਇਹ ਕਿਵੇਂ ਬਣਾ ਰੱਖਿਆ ਹੈ ਨਾ। ਸ਼ੈਫੀ। ਆਹ ਲੋ ਜੀ, ਆਪਾਂ ਨੇ ਲਿਆਂਦਾ ਫੋਨ ਜਿਹੜਾ BSNL ਦਾ ਨੈੱਟ ਲਾਇਆ ਨਾ, ਤੇ ਉਹ ਤੇ ਲਾਵਾਂਗੇ ਆਹ ਫੋਨ। ਉਹ ਦੇਖੋ ਉੱਪਰ ਮੋਡਮ ਲੱਗਾ ਹੋਇਆ BSNL ਦਾ, ਤੇ ਉਹਦੇ ਨਾਲ ਆਪਣਾ ਫੋਨ ਕਨੈਕਟ ਹੋ ਜਾਏਗਾ ਇਹ। ਦਲਜੀਤ, ਆਹ ਪਿਆਜ਼ ਚੀਰ ਰਿਹਾ ਦਲਜੀਤ, ਅੱਖਾਂ 'ਚ ਪਾਣੀ। ਮਾਰੋ ਮਾਰਾ, ਦੇਖ, ਆ ਲੈ। ਲੱਗਿਆ ਹੋਇਆ ਪਿਆਜ਼ ਚੀਰਨ। ਇਹ ਉਹਦੇ, ਇਹ ਨਵਾਂ ਹੀ ਤਰੀਕਾ ਲੱਭਿਆ ਨਾ, ਪਾਣੀ ਪੀਓ ਨਾਲ ਪਿਆਜ਼ ਛਿੱਲੋ। ਦੇਖ, ਆਹ ਲੋ ਪਿਆਜ਼ ਛਿੱਲ ਰਿਹਾ ਦੇਖੋ। ਤੇ ਮਿਹਨਤ ਬੜੀ ਕਰਨੀ ਪੈਂਦੀ ਹੈ ਬਈ ਪਿਆਜ਼ ਛਿੱਲਣ ਵਾਸਤੇ, ਤੇ ਪਰ ਦਲਜੀਤ ਕਰ ਰਿਹਾ ਮਿਹਨਤ, ਕਿਉਂਕਿ ਆਲੂ ਛੋਲੇ ਖਾ ਕੇ ਹਟੇਗਾ ਅੱਜ। ਦਲਜੀਤ, ਕੀ ਮਹਿਸੂਸ ਕਰ ਰਿਹਾ ਇਸ ਟਾਈਮ? ਹੈਂ? ਹੈਂ?
ਮੈਂ ਦੱਸ ਨਹੀਂ ਸਕਦਾ ਕਿਵੇਂ।
ਦੱਸ ਨਹੀਂ ਸਕਦਾ? ਕਿਉਂ? ਦੱਸ ਕਿਉਂ ਨਹੀਂ ਸਕਦਾ?
ਅੱਖਾਂ 'ਚ ਜਲਨ ਹੋ ਰਹੀ ਆ।
ਅੱਖਾਂ 'ਚ ਜਲਨ ਹੋ ਰਹੀ ਹੈ? ਅੱਖਾਂ 'ਚ ਜਲਨ ਹੋ ਰਹੀ ਹੈ, ਫਿਰ ਚੀਰ ਕਿਉਂ ਰਿਹਾ ਜੇ ਅੱਖਾਂ 'ਚ ਜਲਨ ਹੋ ਰਹੀ ਹੈ?
ਵੀ ਚੀਰ ਰਿਹਾ, ਰੋਟੀ ਜਲਦੀ ਬਣ ਜਾਏਗੀ।
ਆ ਲੋ ਜੀ, ਦਲਜੀਤ ਦਾ ਧੂੰਆਂ ਨਿਕਲਿਆ ਪਿਆ, ਪਿਆਜ਼ ਕੱਟ ਕੱਟ। ਦੇਖੋ ਅੱਖਾਂ 'ਚ ਪਾਣੀ, ਰੋਣ ਲੱਗ ਰਿਹਾ ਓਏ। ਰੋਣ ਲੱਗ ਰਿਹਾ ਹੈਂ? ਮੈਨੂੰ ਤਾਂ ਲੱਗਾ ਵੀ ਰੋਣ ਲੱਗ ਰਿਹਾ ਇਸ ਤਰ੍ਹਾਂ। ਹੈਂ? ਦੇਖ, ਦੇਖ, ਦੇਖ। ਆਹ ਦੇਖ ਲਓ, ਹਾਲ ਇਹ ਵੀ ਦੇਖੋ। ਆਹ ਦੇਖੀ। ਆਹ ਲੈ ਦੇਖ। ਮਿਹਨਤ ਪੂਰੀ ਕਰ ਰਿਹਾ ਵਿਚਾਰਾ ਦਲਜੀਤ। ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਤੇ ਬਲੌਗ ਕਿਵੇਂ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।